ਤੁਸੀਂ ਵੀ ਕੱਚੇ ਦੁੱਧ ਦੇ ਵਿੱਚ ਅਗਰ ਨਾ ਇਸ ਤਰੀਕੇ ਨਾਲ ਛੋਟੇ ਛੋਟੇ ਦਾਣੇ ਜਿਹੜੇ ਨੇ mix ਕਰਕੇ ਫੇਸ਼ੀਅਲ ਕਰਦੇ ਹੋ ਤਾਂ ਤੁਹਾਡੇ ਚਿਹਰੇ ਤੇ ਇੰਨਾ ਨਿਖਾਰ ਆਵੇਗਾ, ਜਿਹੜੀਆਂ ਵੀ ਛਾਈਆਂ ਝੁਰੜੀਆਂ ਜਾਂ ਤੁਹਾਡੀ ਲੂਜ ਸਕਿਨ ਹੈ ਜਾਂ ਬਲੈਂਚਿੰਗ ਹੋਈ ਪਈ ਹੈ ਚਿਹਰੇ ਤੇ, ਸਾਰੀ ਹੀ ਰਿਮੂਵ ਹੋ ਜਾਵੇਗੀ। ਤੇ ਕਿਸ ਤਰੀਕੇ ਨਾਲ ਆਪਾਂ ਇਹ ਵਾਲਾ ਜਿਹੜਾ ਫੇਸ ਪੈਕ ਹੈ ਤਿਆਰ ਕੀਤਾ, ਬਹੁਤ ਈਜੀ ਤਰੀਕੇ ਨਾਲ ਬਣ ਕੇ ਤਿਆਰ ਹੋ ਜਾਂਦਾ। ਉਹਦੇ ਲਈ ਆਪਾਂ ਨੂੰ ਕੀ ਚਾਹੀਦਾ? ਆਪਾਂ ਨੂੰ ਚਾਹੀਦਾ ਛੋਟੇ ਛੋਟੇ ਦਾਣੇ ਚੀਆ ਸੀਡ ਦੇ। ਚੀਆ ਸੀਡ ਹੁੰਦੇ ਨੇ, ਛੋਟੇ ਛੋਟੇ ਦਾਣੇ ਹੁੰਦੇ ਨੇ, ਕਿਤੋਂ ਵੀ ਤੁਹਾਨੂੰ ਆਨਲਾਈਨ ਮਿਲ ਜਾਣਗੇ, ਚਾਹੇ ਤੁਹਾਨੂੰ ਕਰਿਆਨਾ ਸਟੋਰ ਤੋਂ ਮਿਲ ਜਾਣਗੇ ਈਜ਼ੀਲੀ, ਠੀਕ ਹੈ। ਤੁਸੀਂ ਇਹਨੂੰ ਕੀ ਕਰਨਾ ਹੈ, ਇੱਕ ਚਮਚਾ ਥੋੜ੍ਹੇ ਜਿਹੇ ਦੁੱਧ ਦੇ ਵਿੱਚ ਭੇ ਕੇ ਰੱਖ ਦੇਣਾ 10-15 ਮਿੰਟ ਲਈ। ਨਾਲ ਹੀ ਮੈਂ ਇੱਕ ਗਲਾਸ ਪੀਣ ਵਾਸਤੇ ਤਿਆਰ ਕਰਨੀ ਹੁੰਦੀ ਹਾਂ, ਇੱਕ ਚਮਚਾ ਪਾਣੀ 'ਚ ਭੇ ਕੇ ਤੁਸੀਂ ਰੱਖ ਦੇਣਾ ਹੈ, ਠੀਕ ਹੈ। ਕਿਉਂਕਿ ਜਿੰਨਾ ਇਹ ਲਗਾਉਣ ਦਾ ਫਾਇਦਾ ਹੁੰਦਾ ਚਿਹਰੇ ਤੇ, ਓਨਾ ਹੀ ਅੰਦਰ ਆਪਣੇ ਖਾਣ ਦੇ ਪੀਣ ਦੇ ਫਾਇਦੇ ਇਹਦੇ ਮਿਲਦੇ ਨੇ, ਠੀਕ ਹੈ। ਇਸ ਤਰੀਕੇ ਨਾਲ 15 ਮਿੰਟ ਬਾਅਦ ਇਹ ਫੁੱਲ ਕੇ ਰੈਡੀ ਹੋ ਜਾਂਦੇ ਨੇ। ਜਿੰਨਾ ਕੁ ਤੁਸੀਂ ਬਣਾਉਣਾ ਚਾਹੁੰਦੇ ਹੋ ਓਨਾ ਤੁਸੀਂ ਬਣਾ ਸਕਦੇ ਹੋ, ਠੀਕ ਹੈ। ਆਪਾਂ ਇੱਕ ਚਮਚਾ ਪਾਇਆ ਸੀ ਥੋੜ੍ਹਾ ਜਿਹਾ ਦੁੱਧ ਦੇ ਵਿੱਚ, ਇਹਨੂੰ ਕਰ ਲਿਆ ਤਿਆਰ। ਫਿਰ ਆਪਾਂ ਮਿਕਸੀ ਗ੍ਰੈਂਡ ਵਿੱਚ ਕਰਕੇ ਇਹਦਾ ਪੇਸਟ ਤਿਆਰ ਕਰ ਲੈਣਾ। ਇਹ ਥੋੜ੍ਹਾ ਜਿਹਾ ਨਾ ਲੇਸਲਾ ਹੋ ਜਾਂਦਾ ਹੈ, ਬਹੁਤ ਹੀ ਕੰਮ ਦੀ ਚੀਜ਼ ਹੈ, ਤੁਸੀਂ ਕਰਕੇ ਦੇਖਿਓ। ਇਹ ਵਾਲਾ face wash, facial, sorry, face mask ਕਹਿ ਲਓ ਇਹਨੂੰ, ਬਹੁਤ ਹੀ ਕੰਮ ਦਾ ਹੈ। ਹੋਰ ਕੁਝ ਨਹੀਂ ਪਾਉਣਾ, ਸਿਰਫ ਆਪਾਂ ਵਿੱਚ ਪਾਉਣਾ ਹਨੀ। ਹਨੀ ਜ਼ਰੂਰ ਪਾਉਣਾ ਹੈ ਕਿਉਂਕਿ ਆਪਣੀ ਜਿਹੜੀ ਸਕਿਨ ਹੁੰਦੀ ਹੈ ਨਾ, ਹਨੀ ਦੇ ਨਾਲ ਮੋਇਸਚਰਾਈਜ਼ਰ ਰਹਿੰਦੀ ਹੈ, ਨੈਚੁਰਲ ਮੋਇਸਚਰਾਈਜ਼ਰ ਰਹਿੰਦੀ ਹੈ ਤੇ ਦੁੱਧ ਦੇ ਨਾਲ ਸਾਡੀ ਜਿਹੜੀ ਸਕਿਨ ਤੁਹਾਨੂੰ ਪਤਾ ਹੈ ਇੱਕਦਮ ਕਲੀਨ ਹੋ ਜਾਂਦੀ, ਇੱਕਦਮ ਸਾਫ਼ ਹੋ ਜਾਂਦੀ ਹੈ। ਚੀਆ ਸੀਡਸ ਜਿਹੜੇ ਹੁੰਦੇ ਨੇ ਸਾਡੀ ਸਕਿਨ ਦੀ ਰੰਗਤ ਨੂੰ ਨਿਖਾਰਦੇ ਨੇ, ਬਹੁਤ ਹੀ ਕੰਮ ਦੇ।
ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਹੈ sahib Khushi vlog. ਤੇ ਸਾਰੀਆਂ ਭੈਣਾਂ ਨੂੰ ਬਹੁਤ ਬਹੁਤ thank you ਤੇ ਬਹੁਤ ਬਹੁਤ ਪਿਆਰ। ਅੱਜ ਦੇ ਆਪਾਂ ਨਾਮ ਲੈਂਦੇ ਆ ਨਾਜੀਆ ਸ਼ੇਰਪੁਰ, ਰਿੰਪੀ ਮਹਾਬਦਰ, ਰਾਜਪਾਲ ਜੀ ਮਲੋਟ ਤੋਂ ਔਰ ਹੈਗੇ ਨੇ ਜਸਵਿੰਦਰ ਪੰਨੂ। ਬਹੁਤ ਬਹੁਤ thank you ਭੈਣੋ, ਬਹੁਤ ਬਹੁਤ thank you. ਤੁਸੀਂ ਵੀਡੀਓ ਨੂੰ ਵਾਚ ਕਰਦੇ ਹੋ, ਸੋਹਣਾ ਜਿਹਾ ਕਮੈਂਟ ਲਿਖਦੇ ਹੋ ਤੇ ਬਹੁਤ ਹੀ ਮਨ ਨੂੰ ਖੁਸ਼ੀ ਮਿਲਦੀ ਹੈ। ਇਸੇ ਤਰ੍ਹਾਂ ਹੀ ਜੋ ਵੀ ਪਹਿਲਾਂ ਆਪਣੇ ਤਿੰਨ ਚਾਰ ਕਮੈਂਟ ਹੋਣ ਕਰਨਗੇ, ਮੇਰੀਆਂ ਭੈਣਾਂ ਦੇ ਨਾਮ ਜ਼ਰੂਰ ਬੋਲੇ ਜਾਣ ਕਰਨਗੇ ਵੀਡੀਓ ਵਿੱਚ। ਵੀਡੀਓ ਫੁੱਲ ਦੇਖਿਆ ਕਰੋ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੇ ਹਾਂਜੀ, ਅੱਜ ਦਾ ਤੁਸੀਂ ਦੇਖ ਹੀ ਲਿਆ ਇਹ ਮਾਸਕ, ਕੱਚੇ ਦੁੱਧ ਦੇ ਵਿੱਚ ਆਪਾਂ ਕੀ ਚੀਜ਼ ਪਾਈ ਹੈ? ਚੀਆ ਸੀਡ। ਹਾਂਜੀ, ਚੀਆ ਸੀਡ ਜਿਹੜੇ ਹੁੰਦੇ ਨੇ ਨਾ, ਆਪਣੀ ਸਕਿਨ ਵਾਸਤੇ ਬਹੁਤ ਵਧੀਆ ਹੁੰਦੇ ਨੇ। ਇੱਕ ਗਲਾਸ ਮੈਂ ਡੇਲੀ ਪੀਣੀ ਹੁੰਨੀ ਆ, ਪੌਣਾ ਕੁ ਚਮਚਾ ਨੂੰ ਮਤਲਬ ਕਿ ਭਿਓ ਕੇ ਰੱਖ ਦੇਣੀ, ਜਿਵੇਂ ਤੁਸੀਂ ਦੇਖਿਆ ਗਲਾਸ ਵਿੱਚ ਭਿਓ ਕੇ ਰੱਖ ਕੇ ਜਦੋਂ ਅੱਧਾ ਘੰਟਾ ਬਾਅਦ ਉਹ ਮੈਂ ਪੀ ਲੈਂਦੀ ਹਾਂ। ਚਾਹੇ ਮੈਂ ਓਵਰਨਾਈਟ ਰਾਤ ਨੂੰ ਭੇ ਕੇ ਰੱਖ ਦੇਣੀ, ਸਵੇਰੇ ਉੱਠ ਕੇ ਇੱਕ ਗਲਾਸ ਪੀਣੀ ਹੁੰਦੀ ਆ। ਉਹਦੇ ਨਾਲ ਕੀ ਹੁੰਦਾ, ਰੰਗ ਨਿਖਰਦਾ ਏ ਔਰ ਸਕਿਨ ਜਿਹੜੀ ਇੱਕਦਮ ਜਵਾਨ ਰਹਿੰਦੀ ਹੈ। ਔਰ ਜੇ ਆਇਰਨ ਦੀ ਕਮੀ ਹੈ ਨਾ, ਆਪਣੀ ਆਇਰਨ ਦੀ ਕਮੀ ਭਰਪੂਰ ਮਾਤਰਾ ਵਿੱਚ ਪੂਰੀ ਹੋ ਜਾਂਦੀ ਹੈ। ਅਗਰ ਆਪਣੇ ਜੋੜਾਂ ਨੂੰ ਦਰਦ ਰਹਿੰਦੀ ਹੈ ਨਾ, ਤੇ ਉਹ ਸਾਰੀ ਹੀ ਠੀਕ ਹੋ ਜਾਂਦੀ ਹੈ। ਤੇ ਲੋ ਜੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਇਹ ਵਾਲਾ ਮਾਸਕ, ਠੀਕ ਹੈ। ਕੱਚੇ ਦੁੱਧ ਨਾਲ ਤੁਸੀਂ ਫੇਸ਼ੀਅਲ ਤਾਂ ਬਹੁਤ ਦੇਖੇ ਨੇ, ਬਹੁਤ ਸਾਰੇ, ਤੇ ਕੱਚਾ ਦੁੱਧ ਹੁੰਦਾ ਵੀ ਬਹੁਤ ਵਧੀਆ ਸਕਿਨ ਵਾਸਤੇ। ਤੇ ਜਿਹੜਾ ਆਹ ਮਾਸਕ ਹੈ ਨਾ, ਇਹ ਮਾਸਕ ਤੁਹਾਡੀ ਸਕਿਨ ਦੇ ਨਾ ਜਿਨ੍ਹਾਂ ਨੂੰ ਬਲੈਂਕਿਸ਼ ਦੀ ਪ੍ਰੋਬਲਮ ਹੈ ਨਾ, ਜਿਨ੍ਹਾਂ ਦੇ ਕਾਲਾਪਨ ਆ ਗਿਆ, ਜਿਨ੍ਹਾਂ ਦੀ ਡੈਡ ਸਕਿਨ ਹੋ ਚੁੱਕੀ ਹੈ, ਜਿਨ੍ਹਾਂ ਦੇ ਸਕਿਨ ਤੇ ਗਲੋ ਨਹੀਂ ਹੈਗਾ, ਜਿਨ੍ਹਾਂ ਦੇ ਛਾਈਆਂ ਨੇ, ਪਿਗਮੈਂਟੇਸ਼ਨ ਹੈ ਜਾਂ ਖੁਸ਼ਕ ਰਹਿੰਦੀ ਸਕਿਨ ਜਾਂ ਡਲ ਹੋ ਗਈ ਹੈ, ਮਤਲਬ ਕਿ ਕਾਫੀ ਸਮੱਸਿਆ ਹੁੰਦੀਆਂ ਨੇ। ਕਈਆਂ ਦਾ ਤਾਂ ਨਾਮ ਦਾ ਹੀ ਨਹੀਂ ਪਤਾ ਹੈਗਾ, ਜਿਹੜੀਆਂ ਸਕਿਨ ਤੇ ਸਮੱਸਿਆ ਹੁੰਦੀਆਂ ਨੇ ਤੇ ਸਕਿਨ ਤੇ ਗਲੋ ਹੁੰਦਾ ਹੀ ਕੋਈ ਨਹੀਂ ਹੈ। ਤੁਸੀਂ ਇਹ ਦੇਖ ਸਕਦੇ ਹੋ ਨੋਜ਼ ਕਿੰਨੀ ਚਮਕ ਰਹੀ ਹੈ ਨਾ। ਨੋਜ਼ ਚਮਕਦੀ ਹੋਵੇ ਨਾ ਤੇ ਜਿਹੜੀ ਫੇਸ ਦੀ ਪਰਸਨੈਲਿਟੀ ਹੁੰਦੀ ਹੈ ਨਾ, ਅਲੱਗ ਹੀ ਹੁੰਦੀ ਹੈ। ਤੇ ਲੋ ਜੀ, ਆਪਾਂ ਤੁਹਾਨੂੰ ਦੱਸਦੇ ਵੀ ਇਹਨੂੰ ਕਿੰਨਾ ਮਿੰਟ ਰੱਖਣਾ ਹੈ, ਕਿੱਦਾਂ ਲਗਾਉਣਾ ਹੈ। ਥੋੜਾ ਔਖਾ ਲੱਗਦਾ ਹੈ ਕਿਉਂਕਿ ਇਹ ਦੇਖ ਲਓ, ਤੁਸੀਂ ਦੇਖ ਸਕਦੇ ਹੋ ਥੋੜਾ ਹੈਗਾ, ਮਤਲਬ ਕਿ ਸੰਘਣਾ ਸੰਘਣਾ ਜਿਹਾ ਲਿਕਵਿਡ ਜਿਹਾ। ਇਸ ਤਰੀਕੇ ਨਾਲ ਤੁਸੀਂ ਇਹਨੂੰ ਚਿਹਰੇ ਤੇ ਲਗਾ ਲੈਣਾ ਇਸ ਮਾਸਕ ਨੂੰ, ਠੀਕ ਹੈ। ਇਸ ਤਰੀਕੇ ਨਾਲ ਫੈਲਾ ਲੈਣਾ ਤੁਸੀਂ। ਹਫਤੇ 'ਚ ਤੁਸੀਂ 3 ਵਾਰੀ ਇਹ ਲਗਾ ਲਓ, ਤੁਹਾਡੇ ਚਿਹਰੇ ਦੀ ਹਰ ਕਮੀਆਂ ਜਿਹੜੀਆਂ ਨੇ ਨਾ ਪੂਰੀਆਂ ਹੋਣੀਆਂ ਸ਼ੁਰੂ ਹੋ ਜਾਣੀਆਂ ਨੇ। ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦਾ, ਅੱਧੇ ਘੰਟੇ ਦੇ ਵਿੱਚ ਚੀਆ ਸੀਡ ਜਿਹੜੇ ਭਿੱਜ ਜਾਂਦੇ ਨੇ। ਅਗਰ ਤੁਹਾਡੇ ਕੋਲ ਚੀਆ ਸੀਡ ਨਹੀਂ ਹੈਗੇ, ਵੈਸੇ ਤਾਂ ਤੁਸੀਂ ਹੁਣ ਤਾਂ ਆਨਲਾਈਨ ਕਿੱਥੋਂ ਮਰਜ਼ੀ 60 ਰੁਪਏ ਦਾ ਪੈਕਟ ਤੋਂ ਸਟਾਰਟਿੰਗ ਹੈ, 60 ਰੁਪਏ ਦਾ ਤੁਸੀਂ ਪੈਕਟ ਮੰਗਾ ਸਕਦੇ ਹੋ, ਜਿੰਨੇ ਵਾਲਾ ਤੁਸੀਂ ਮਰਜ਼ੀ ਮੰਗਾ ਸਕਦੇ ਹੋ, ਠੀਕ ਹੈ। ਔਰ ਨਹੀਂ ਹੈਗੇ ਤੇ ਅਲਸੀ ਹੁੰਦੀ ਹੈ ਨਾ ਜਿਹੜੀ, ਅਲਸੀ ਨੂੰ ਤੁਸੀਂ ਦੁੱਧ 'ਚ ਭੇ ਕੇ ਤੇ ਉਸ ਨੂੰ ਤੁਸੀਂ ਜਿੱਦਾਂ ਇਹ ਗ੍ਰਾਈਂਡ ਕੀਤੀ ਉੱਦਾਂ ਤੁਸੀਂ ਉਸ ਨੂੰ ਵੀ ਗ੍ਰਾਈਂਡ ਕਰਕੇ ਆਪਣੇ ਫੇਸ ਤੇ ਲਗਾ ਸਕਦੇ ਹੋ, ਕਿਉਂਕਿ ਅਲਸੀ ਵਿੱਚ ਵੀ ਓਮੇਗਾ 3 ਹੁੰਦੀ ਹੈ ਔਰ ਇਹਦੇ ਵਿੱਚ ਵੀ ਓਮੇਗਾ 3 ਹੁੰਦੀ ਹੈ। ਇਹ ਥੋੜਾ ਜਿਹਾ ਆਪਣੇ ਚਿਹਰੇ ਨੂੰ ਜ਼ਿਆਦਾ ਵਧੀਆ ਨਿਖਾਰ ਦਿੰਦਾ ਹੈ, ਕਿਉਂਕਿ ਇਹਦੇ ਵਿੱਚ ਇੰਨੇ ਗੁਣ ਹੁੰਦੇ ਨੇ ਨਾ ਚਿਹਰੇ ਨੂੰ ਵਾਈਟ ਕਰਨ ਦੇ ਔਰ ਚਿਹਰੇ ਦੀ ਪਿਗਮੈਂਟੇਸ਼ਨ ਠੀਕ ਕਰਨ ਦੇ, ਚਿਹਰੇ ਤੇ ਹਰ ਤਰ੍ਹਾਂ ਦੇ ਜਿੰਨੀ ਵੀ ਆਪਣੀ ਪ੍ਰੋਬਲਮ ਹੁੰਦੀ ਸਾਰੀ ਹੀ ਠੀਕ ਹੋ ਜਾਂਦੀ ਹੈ। ਤੇ ਇਹਨੂੰ ਆਪਾਂ ਲਗਾਉਣਾ ਕਿੰਨਾ ਟਾਈਮ ਹੈ, ਇਸ ਨੂੰ ਇਸ ਤਰੀਕੇ ਨਾਲ ਲਗਾ ਕੇ ਫੇਸ ਤੁਹਾਡਾ ਬਿਲਕੁਲ ਸਾਫ਼ ਹੋਣਾ ਚਾਹੀਦਾ, ਠੀਕ ਹੈ। ਕੋਈ ਵੀ ਮੇਕਅਪ ਨਹੀਂ ਲੱਗਾ ਹੋਣਾ ਚਾਹੀਦਾ, ਜਿੱਦਾਂ ਕਿ ਮੈਂ ਹਰ ਵੀਡੀਓ 'ਚ ਦੱਸਦੀ ਹੁੰਦੀ ਹਾਂ। ਮੇਕਅਪ ਲਗਾ ਕੇ ਤੁਸੀਂ ਕੋਈ ਵੀ ਫੇਸ਼ੀਅਲ ਨਹੀਂ ਕਰ ਸਕਦੇ, ਕੋਈ ਵੀ ਫੇਸ ਪੈਕ ਨਹੀਂ ਲਗਾ ਸਕਦੇ, ਕਿਉਂਕਿ ਉਹ ਫਿਰ ਅਸਰ ਹੀ ਨਹੀਂ ਹੋਵੇਗਾ ਸਕਿਨ ਤੇ, ਫਾਇਦਾ ਕੀ ਲਗਾਉਣ ਦਾ, ਹੈ ਨਾ। ਤੇ ਇਸ ਤਰੀਕੇ ਨਾਲ ਤੁਸੀਂ ਆਪਣੇ ਚਿਹਰੇ ਤੇ ਫੈਲਾ ਲੈਣਾ ਹੈ। 20 ਤੋਂ 25 ਮਿੰਟ ਇਹਨੂੰ ਤੁਸੀਂ ਲਗਾ ਕੇ ਰੱਖਣਾ ਹੈ, ਠੀਕ ਹੈ। ਸੁੱਕਦਾ ਨਹੀਂ ਹੁੰਦਾ ਤੇ ਜਿੰਨੀ ਵੀ ਇਹਦੀ ਜੈਲ ਹੁੰਦੀ ਹੈ, ਜਿੰਨਾ ਵੀ ਇਹਦਾ ਜੈਲ ਚਿਹਰੇ ਤੇ ਰਹੇਗੀ, ਓਨਾ ਹੀ ਆਪਾਂ ਨੂੰ ਜ਼ਿਆਦਾ ਅਸਰ ਹੋਵੇਗਾ ਚਿਹਰੇ ਦਾ। ਥੋੜਾ ਅਜੀਬ ਤਰੀਕੇ ਨਾਲ ਲੱਗਦਾ ਹੈ ਕਿਉਂਕਿ ਇਹ ਨਾ ਲੇਸਲਾ ਜਿਹਾ ਹੋ ਜਾਂਦਾ ਹੈ, ਲੇਸ ਜਿਹੀ ਹੋ ਜਾਂਦੀ ਹੈ ਤੇ ਥੋੜਾ ਟਿਕਦਾ ਔਖਾ ਆ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਲਗਾ ਲੈਣਾ ਹੈ। ਬਹੁਤ ਵਧੀਆ, ਤੁਸੀਂ ਲਗਾ ਕੇ ਦੇਖਿਓ ਕਦੀ। ਚੀਆ ਸੀਡ ਆਮ ਮਿਲ ਜਾਂਦੇ ਨੇ, weight loss ਕਰਨ ਵਿੱਚ ਵੀ ਬਹੁਤ ਕਾਰਗਰ ਨੇ ਔਰ ਫੇਸ ਨੂੰ ਸੋਹਣਾ ਬਣਾਉਣ ਵਾਸਤੇ ਵੀ ਬਹੁਤ ਵਧੀਆ ਇਹ ਵਾਲਾ ਮਾਸਕ ਹੈ। ਪਾਣਾ ਇਹਨੂੰ ਤੁਸੀਂ ਕੱਚੇ ਦੁੱਧ ਵਿੱਚ ਹੀ ਹੈ, ਠੀਕ ਹੈ। ਲੱਗਦਾ ਥੋੜਾ ਔਖਾ ਹੈ ਤੇ ਇਹਨੂੰ ਆਪਾਂ ਸਾਰਾ ਹੀ ਫੈਲਾ ਲੈਣਾ, ਠੀਕ ਹੈ।
ਲਾ ਕੇ ਆਰਾਮ ਨਾਲ ਪੈ ਜਾਓ, ਕਿਉਂਕਿ ਨੀਚੇ ਨਾ ਗਿਰੇਗਾ, ਫਿਰ ਫੇਸ ਤੇ ਰਹੇਗਾ, ਠੀਕ ਹੈ। ਹੁਣ ਮੈਂ ਲਗਾ ਕੇ ਤੇ 10 ਮਿੰਟ, ਮਤਲਬ ਕਿ 20 ਮਿੰਟ ਪੈ ਜਾਣਾ ਹੈ। 20 ਮਿੰਟ, 25 ਮਿੰਟ ਲਗਾ ਕੇ ਰੱਖੋ। ਜਿੰਨੀ ਦੇਰ ਲਗਾ ਕੇ ਰੱਖੋਗੇ, ਉਨਾ ਹੀ ਵਧੀਆ ਫਾਇਦਾ, ਉਨਾ ਹੀ ਤੁਹਾਡੀ ਸਮੱਸਿਆ ਜਿੰਨੀਆਂ ਵੀ ਨਾ ਫੇਸ ਤੇ, ਸਾਰਿਆਂ ਠੀਕ ਕਰ ਦੇਗਾ। ਜਿਨ੍ਹਾਂ ਨੂੰ ਕੋਲਜਿਨ ਦੀ ਕਮੀ ਹੈ ਨਾ, ਜਦੋਂ ਆਪਣਾ ਕੋਲੇਜਨ ਦੀ ਕਮੀ ਹੋ ਜਾਂਦੀ ਨਾ ਫੇਸ ਤੇ, ਉਦੋਂ ਆਪਣਾ ਸਕਿਨ ਡੈਡ ਹੋ ਜਾਂਦੀ। ਜਦੋਂ 30 ਤੋਂ ਬਾਅਦ, 30 ਦੀ ਉਮਰ ਦੇ, 35 ਦੀ, 40 ਦੀ ਏਜ ਵਿੱਚ ਆਪਾਂ ਜਦੋਂ ਜਾਂਦੇ ਹਾਂ ਨਾ, ਆਪਣਾ ਸਕਿਨ ਜਿਹੜੀ ਇੱਕਦਮ ਮਤਲਬ ਕਿ ਨਾ ਉਹ ਗਲੋ ਨਹੀਂ ਰਹਿੰਦਾ ਜਿਹੜਾ ਹੁੰਦਾ ਪਹਿਲਾਂ ਆਪਣੇ ਤੇ। ਚਲੋ ਜੀ, ਮੈਂ ਲਗਾ ਕੇ ਨਾ ਹੁਣ ਮੈਂ ਪੈ ਜਾਂਦੀ, ਕਿਉਂਕਿ ਨਹੀਂ ਤੇ ਗਿਰੀ ਜਾਣਾ, ਠੀਕ ਹੈ। ਫਿਰ ਮੈਂ ਤੁਹਾਨੂੰ ਦੱਸਦੀ ਹਾਂ।
20 ਮਿੰਟ ਬਾਅਦ ਆਪਾਂ ਇਸ ਤਰੀਕੇ ਨਾਲ ਉਤਾਰ ਲੈਣਾ ਹੈ, ਕਿਉਂਕਿ ਆਪਾਂ ਡਾਇਰੈਕਟ ਧੋਵਾਂਗੇ ਨਾ ਤੇ ਥੋੜਾ ਲੇਸਲਾ ਹੁੰਦਾ ਹੈ ਤੇ ਔਖਾ ਉਤਰਦਾ ਹੈ, ਠੀਕ ਹੈ। ਸੁੱਕਦਾ ਬਿਲਕੁਲ ਨਹੀਂ ਹੈਗਾ, ਇਦਾਂ ਹੀ ਗਿੱਲਾ ਹੀ ਰਹਿੰਦਾ ਹੈ। ਤੇ ਇਹਦੇ ਨਾਲ ਸਾਡੀ ਸਕਿਨ ਇੰਨੀ ਨਿਖਰ ਜਾਂਦੀ, ਸਾਡੇ ਸਕਿਨ ਦੇ ਦਾਗ ਧੱਬੇ ਸਾਰੇ ਰਿਮੂਵ ਹੋ ਜਾਂਦੇ ਨੇ। ਫੇਸ਼ੀਅਲ ਨਾਲੋਂ ਵੀ ਹਜ਼ਾਰ ਗੁਣਾ ਜ਼ਿਆਦਾ ਗਲੋ ਮਿਲਦਾ। ਤੁਸੀਂ ਕਦੀ ਕਰਕੇ ਦੇਖਿਓ, ਬਹੁਤ ਹੀ ਆਸਾਨ ਤਰੀਕੇ ਦੇ ਨਾਲ ਇਹ ਤਿਆਰ ਹੋ ਜਾਂਦਾ ਹੈ ਤੇ ਇਸ ਤਰੀਕੇ ਨਾਲ ਤੁਸੀਂ ਇਸਤੇਮਾਲ ਕਰ ਸਕਦੇ ਹੋ। ਵੀਕ ਵਿੱਚ ਅਗਰ ਤੁਸੀਂ ਤਿੰਨ ਵਾਰ ਵੀ ਇਸਤੇਮਾਲ ਕਰਦੇ ਹੋ, ਤੁਹਾਡਾ ਚਿਹਰਾ ਇੰਨਾ ਗਲੋਇੰਗ ਹੋ ਜਾਵੇਗਾ, ਰੰਗ ਤੁਹਾਡਾ ਇੰਨਾ ਨਿਖਰੇਗਾ, ਛਾਈਆਂ, ਦਾਗ ਧੱਬੇ ਸਾਰੇ ਰਿਮੂਵ ਹੋ ਜਾਣਗੇ, ਸਕਿਨ ਟਾਈਟ ਹੋਣ ਲੱਗੇਗੀ ਜਿਨ੍ਹਾਂ ਦੀ ਲੂਜ਼ ਸਕਿਨ ਹੈ। ਬਹੁਤ ਹੀ ਕੰਮ ਦਾ ਇਹ ਵਾਲਾ ਫੇਸ ਮਾਸਕ ਹੈ।
ਹਾਂਜੀ, ਤੁਸੀਂ ਦੇਖ ਸਕਦੇ ਹੋ, ਫੇਸ ਨੂੰ ਮੈਂ ਵਾਸ਼ ਕਰ ਆਈ ਹਾਂ। ਫੇਸ ਤੇ ਦੇਖੋ ਕਿੰਨਾ ਗਲੋ ਆਇਆ ਹੈ। ਬਹੁਤ ਵਧੀਆ ਫੇਸ ਮਾਸਕ ਹੈ। ਕੱਚੇ ਦੁੱਧ ਦੇ ਵਿੱਚ ਤੁਸੀਂ ਚੀਆ ਸੀਡ ਨੂੰ ਪਾ ਕੇ ਤੇ ਫੇਸ਼ੀਅਲ ਕਰ ਸਕਦੇ ਹੋ, ਯਾਨੀ ਕਿ ਫੇਸ ਮਾਸਕ ਜਿਹੜਾ ਉਹ ਲਗਾ ਸਕਦੇ ਹੋ, ਠੀਕ ਹੈ। ਤੁਹਾਡੇ ਚਿਹਰੇ ਤੇ ਇੰਨਾ ਗਲੋ ਆਏਗਾ, ਇੰਨਾ ਚਿਹਰਾ ਨਿਖਰੇਗਾ ਨਾ ਕਿ ਤੁਸੀਂ ਵੀ ਨਾ ਹੈਰਾਨ ਹੋ ਜਾਵੋਗੇ ਤੇ ਪਾਰਲਰ ਵਾਲੇ ਵੀ ਹੈਰਾਨ ਹੋ ਜਾਣਗੇ ਕਿ ਇਹ ਕੀ ਕਾਰਾ ਹੋ ਗਿਆ ਹੈ, ਠੀਕ ਹੈ। ਬਹੁਤ ਵਧੀਆ ਗਲੋ ਆਉਂਦਾ ਹੈ, ਬਹੁਤ ਹੀ ਵਧੀਆ। ਤੁਸੀਂ ਕਿਤੇ ਵੀ ਸ਼ਾਦੀ ਵਿਆਹ ਪਾਰਟੀ ਤੇ ਜਾਣਾ ਹੋਵੇ, ਅਚਾਨਕ ਕੋਈ ਤੁਹਾਨੂੰ ਪ੍ਰੋਗਰਾਮ ਆ ਜਾਂਦਾ ਹੈ, ਤਾਂ ਤੁਸੀਂ ਇਸ ਮਾਸਕ ਦਾ ਇਸਤੇਮਾਲ ਕਰਕੇ ਆਪਣੇ ਫੇਸ ਨੂੰ ਬਿਊਟੀਫੁਲ ਗਲੋ ਦੇ ਸਕਦੇ ਹੋ। ਸੋਹਣਾ ਜਿਹਾ ਇੱਕ ਚਮਕਦਾਰ ਚਿਹਰਾ ਜਿਹੜਾ ਤੁਹਾਡੇ ਸਾਹਮਣੇ ਨਿਖਰ ਕੇ ਆ ਜਾਏਗਾ, ਸਾਰੀਆਂ ਪ੍ਰੋਬਲਮਾਂ ਠੀਕ ਹੋ ਜਾਣਗੀਆਂ। ਅਗਰ ਤੁਸੀਂ ਇਸ ਮਾਸਕ ਨੂੰ ਵੀਕ ਵਿੱਚ ਤਿੰਨ ਵਾਰ ਲਗਾਉਂਦੇ ਹੋ ਨਾ, ਤੇ ਤੁਹਾਡੀ ਸਾਰੀਆਂ ਪਿਗਮੈਂਟੇਸ਼ਨ, ਛਾਈਆਂ ਜੜ ਤੋਂ ਹੀ ਖਤਮ ਹੋ ਜਾਣਗੀਆਂ ਔਰ ਸਕਿਨ ਜਿਹੜੀ ਟਾਈਟ ਹੋਣੀ ਸ਼ੁਰੂ ਹੋ ਜਾਏਗੀ, ਲੂਜ ਸਕਿਨ ਤੋਂ ਛੁਟਕਾਰਾ ਮਿਲ ਜਾਏਗਾ, ਸਕਿਨ ਬਹੁਤ ਸੋਹਣੀ ਹੋ ਜਾਵੇਗੀ। ਅਗਰ ਤੁਸੀਂ 50-60 ਸਾਲ ਦੇ ਵੀ ਹੋ ਨਾ, 10 ਸਾਲ ਨੀਚੇ ਏਜ ਆ ਜਾਏਗੀ ਤੁਹਾਡੀ। ਇਹ ਚੀਜ਼ਾਂ ਨੂੰ ਤੁਸੀਂ ਇਸਤੇਮਾਲ ਕਰਕੇ ਆਪਣੇ ਫੇਸ ਨੂੰ ਬਿਊਟੀਫੁਲ ਬਣਾ ਸਕਦੇ ਹੋ। ਇਹ ਚੀਆ ਸੀਡ ਤੁਸੀਂ ਕਿੱਥੋਂ ਵੀ ਆਨਲਾਈਨ ਲੈ ਲਓ, ਚਾਹੇ ਕਿੱਥੋਂ ਵੀ ਤੁਸੀਂ ਲੈ ਸਕਦੇ ਹੋ। ਹੁਣ ਤਾਂ ਹਰ ਸ਼ੋਪ ਤੋਂ ਵੀ ਮਿਲ ਜਾਂਦੇ ਨੇ, ਕਰਿਆਨਾ ਸ਼ੋਪ ਤੋਂ ਵੀ ਮਿਲ ਜਾਂਦੇ ਨੇ, ਲਿਆ ਕੇ।